ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਨੂੰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ 40 ਕਿਲੋ ਚਾਂਦੀ ਦੇ ਨਾਲ। ਟ੍ਰੇਨ ਦੇ ਵਿੱਚ ਇਹ ਵਿਅਕਤੀ ਜਿਹੜਾ ਉਥੋਂ 40 ਕਿਲੋ ਚਾਂਦੀ Haryana ਤੋਂ ਲੈ ਕੇ ਪੰਜਾਬ ਆ ਰਿਹਾ ਸੀ ਅਤੇ ਸੰਗਰੂਰ ਰੇਲਵੇ ਸਟੇਸ਼ਨ ਦੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਵਿਅਕਤੀ 40 ਕਿਲੋ ਚਾਂਦੀ ਗੈਰ ਕਾਨੂੰਨੀ ਤਰੀਕੇ ਦੇ ਨਾਲ Haryana ਦੇ ਰੋਹਤਕ ਤੋਂ ਪੰਜਾਬ ਦੇ ਸੰਗਰੂਰ ਲੈ ਕੇ ਆਇਆ, ਜਿਸ ਤੋਂ ਬਾਅਦ ਇਸ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਦੋਂ ਅਸੀਂ ਬਿੱਲ ਜਾਂ ਫਿਰ ਕੋਈ ਵੀ ਟੈਕਸ ਦੀ ਰਸੀਦ ਇਸ ਵਿਅਕਤੀ ਤੋਂ ਮੰਗੀ ਤਾਂ ਇਹ ਵਿਅਕਤੀ ਜਿਹੜਾ ਟਾਲ ਮਟੋਲ ਕਰਨ ਲੱਗਿਆ, ਜਿਸ ਇਸ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਵਿਅਕਤੀ ਦਾ ਕਹਿਣਾ ਕਿ ਉਸਦਾ ਕਾਰੋਬਾਰ ਹੈ ਜਿਹੜਾ ਇੱਥੇ ਕਿਸੇ ਸੁਨਿਆਰੇ ਦੀ ਦੁਕਾਨ ਤੇ ਜਿਹੜਾ ਇਹ ਚਾਂਦੀ ਉੱਥੇ ਪਹੁੰਚਾਉਣੀ ਸੀ। 40 ਕਿਲੋ ਚਾਂਦੀ ਦੀ ਜਿਹੜੀ ਬਾਜ਼ਾਰੀ ਕੀਮਤ ਦੱਸੀ ਜਾ ਰਹੀ ਹੈ 27 ਲੱਖ ਦੇ ਕਰੀਬ ਬਾਜ਼ਾਰੀ ਕੀਮਤ ਆ। ਜਿਸ
ਇਹ ਸਰ ਅੱਜ ਨਾ ਸੁਬਾਹ ਅੱਜ ਸਵੇਰੇ 3 ਵਜੇ, 2:45 ਵਜੇ ਟ੍ਰੇਨ ਆਈ Delhi ਤੋਂ ਤੇ ਸਾਡੇ ਐਸਐਚ ਸਾਹਿਬ ਮਲਕੀਤ ਸਿੰਘ, ਮਾਣਯੋਗ ਸ੍ਰੀ ਐਮ ਐਫ ਫਰੂਕੀ ਤੇ ਸ੍ਰੀ ਈਡੀ ਸਾਹਿਬ ਤੇ ਸ੍ਰੀ ਅਜੇ ਮਲੂਜਾ ਇਹ ਸਾਹਿਬ ਤੇ ਸਬ ਡਿਵੀਜ਼ਨ ਅਫਸਰ ਸਰਦਾਰ ਜਗਮੋਹਨ ਸਿੰਘ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਅਫਸਰ ਨੇ ਇਹਨਾਂ ਕਰਮਚਾਰੀ ਨੂੰ ਚੈਕਿੰਗ ਲਈ ਭੇਜਿਆ ਸੀਗਾ। ਚੈਕਿੰਗ ਦੌਰਾਨ ਚੱਲੀ ਮੁਹਿੰਮ ਦੌਰਾਨ ਇਹਨਾਂ ਜਿਹੜੇ ਚੈਕਿੰਗ ਕੀਤੇ ਇਹਨਾਂ ਮੁਲਾਜ਼ਮਾਂ ਨੇ, ਇੱਕ ਸ਼ਖਸ ਜੋ ਇਹਨਾਂ ਨੂੰ ਦੇਖ ਕੇ ਨੀਚੇ ਉਤਰ ਗੱਡੀ ਭੱਜਣ ਲੱਗਿਆ, ਮੌਕੇ ਕਾਬੂ ਕੀਤਾ ਇਹਨਾਂ ਨੇ। ਉਹਦਾ ਨਾਮ ਹੈਗਾ ਉਹਦਾ ਜੀ ਚੰਦਰਕਾਂਤ ਹੈਗਾ, ਮਹਾਰਾਸ਼ਟਰ ਦਾ ਹੀ ਪਰ ਰਹਿੰਦਾ ਉਰੇ ਆ ਜੀ, ਇਹ ਇੱਥੇ ਰਹਿਣ ਵਾਲਾ ਹੈ। ਠੀਕ ਹੈ। ਇਹ ਜਦੋਂ ਬੈਗ ਦੀ ਤਲਾਸ਼ੀ ਲਈ, ਤਲਾਸ਼ੀ ਵਿੱਚੋਂ ਚਾਂਦੀ ਦੇ ਇੱਟਾਂ ਜੋ ਤੁਹਾਡੇ ਸਾਹਮਣੇ ਪਈਆਂ ਨੇ, ਇਹ ਬਰਾਮਦ ਹੋਈਆਂ ਜੀ। ਇਹ ਕੁੱਲ 48 ਪੀਸ ਨੇ ਜੀ ਇਹ। ਬਾਕੀ ਕਹੋ ਨਾਲ ਉਹਦੇ ਵੀ ਜਿਹੜੇ ਪੈਕਟ ਪਿਆ, ਮਣਕਿਆਂ ਦਾ ਪੈਕਟ ਪਿਆ ਜੀ। ਫਿਰ ਇਹਨਾਂ ਨੇ ਕੋਈ ਡਾਕੂਮੈਂਟ ਪੇਸ਼ ਕੀਤਾ ਸਾਡੇ ਕੋਲ, ਸਾਡੇ ਵੀ ਏਸੀ ਦੇ ਨਾਲ ਹੀ ਥਾਣੇ ਮੇਰੇ ਵੀ ਮੈਂ ਮੰਗਾਇਆ ਸੀਗਾ ਵੀ ਕੋਈ ਡਾਕੂਮੈਂਟ ਵੀ ਕਰ ਸਕੇ, ਕੋਈ ਇਹਦਾ ਵੀ ਬਿੱਲ ਵਗੈਰਾ, ਕੋਈ ਇਹਦਾ ਵੀ ਜਿਹੜਾ ਲੈ ਕੇ ਆਏ ਨੇ ਇਹ ਚਾਂਦੀ ਰੋਹਤਕ ਤੋਂ ਲੈ ਕੇ ਆਏ ਜੀ। ਇਹ ਟਿਕਟ ਹੈਗੀ ਇਹਨਾਂ ਕੋਲ ਰੋਹਤਕ ਦੀ ਸੰਗਰੂਰ ਤੱਕ ਦੀ ਜੀ, ਉਹ ਇਸ ਕਬਜ਼ੇ ਲਈ ਹੈ। ਇਸ ਸੰਬੰਧੀ ਅਸੀਂ ਰਿਪੋਰਟ ਜਾ ਕਰਕੇ ਨਾ ਜੀ ਈਟੋ ਸਾਹਿਬ ਭੇਜ ਚੁੱਕੇ ਹਾਂ। ਉਹ ਜੋ ਵੀ ਇਹਨਾਂ ਦੇ ਵੀ ਜੁਰਮਾਨਾ ਵਗੈਰਾ ਪਾਉਣਗੇ ਇਹਨਾਂ ਨੂੰ, ਉਹਨਾਂ ਵਗੈਰਾ ਕਾਰਵਾਈ ਕੀਤੀ ਜਾਣੀ ਹੈ ਜੀ।
ਐਸਐਚਓ ਸਾਹਿਬ, ਇਹਨੂੰ ਕੀ ਸਮਝਿਆ ਜਾਵੇ ਵੀ ਇਹ ਅਵੈਧ ਢੰਗ ਨਾਲ ਤਸਕਰੀ ਕੀਤੀ ਜਾ ਰਹੀ ਸੀ ਜਾਂ ਅਵੈਧ ਢੰਗ ਨਾਲ ਕੀ ਕੀ ਕਿਹਾ ਜਾਵੇ?
ਬਿਲਕੁਲ, ਇਹ ਗੈਰ ਕਾਨੂੰਨੀ ਢੰਗ ਨਾਲ ਲੈ ਕੇ ਆ ਰਿਹਾ ਸੀਗਾ ਜੀ। ਇਹਦੇ ਕੋਲ ਕੋਈ ਡਾਕੂਮੈਂਟ ਸੀਗਾ ਕਿਸੇ ਕਿਸਮ ਦਾ, ਕੋਈ ਇਹਦੇ ਕੋਲੇ ਵੀ ਬਿੱਲ ਵਗੈਰਾ ਨਹੀਂ ਸੀਗਾ।
ਵੀ।
ਹੁਣ ਜਿਹੜੀ ਤੁਸੀਂ 22 ਕਿਲੋ ਕਹਿ ਰਹੇ ਹੋ, ਜਿਹੜੀ ਚਾਂਦੀ ਹੈ 22 ਕਿਲੋ, ਇਹਨੂੰ ਮਤਲਬ ਕਿ ਇਸ ਟਾਈਮ ਜਿਹੜਾ ਵੀਡੀਓ ਦੇ ਖੁਦ ਕਰੋਗੇ ਜਾਂ ਕੀ?
ਜੀ। ਹਾਂ ਸਰ, ਇਹ ਈਟੀਓ ਸਾਹਿਬ ਦੇ ਅਸੀਂ ਪੇਸ਼ ਕਰਾਂਗੇ, ਰਿਪੋਰਟ ਭੇਜਤੀ। ਜਦੋਂ ਉਹ ਮੰਗ ਜਾਣਗੇ ਅਸੀਂ ਭੇਜਾਂਗੇ ਵਗੈਰਾ ਨੂੰ, ਰੋਡ ਕੱਟ ਕੇ ਭੇਜਾਂਗੇ, ਰੋਡ ਕੱਟ ਕੇ ਉਹ ਜੋ ਵੀ ਜੁਰਮਾਨਾ ਵਗੈਰਾ ਉਹ ਜਿਨ੍ਹਾਂ ਦਾ ਵੀ ਉਹ ਕਰਨਗੇ ਕਾਰਵਾਈ ਸਾਰੀ ਗੱਲ।
ਵਜਨ ਦੀ ਕਿੰਨੀ ਹੈ?
ਇਹ ਟੋਟਲ ਹੈਗਾ ਜੀ 40 ਕਿਲੋ ਜੀ।
ਇਹਦਾ ਮੁੱਲ ਕਿੰਨਾ ਹੋਇਆ?
ਮੁੱਲ ਜੀ ਪਤਾ ਕਰਾਇਆ 27 ਲੱਖ ਇਸ ਟਾਈਮ ਮੁੱਲ ਇਹਦਾ ਜੀ।
ਇਹ ਜਿਹੜਾ ਬੰਦਾ ਫੜਿਆ ਚੰਦਰ ਦੀ ਆਪ ਮਾਲਕ ਹੈ ਇਹਦਾ ਜਾਂ ਕਿਸੇ ਦੇ?
ਨਹੀਂ, ਉਹ ਇੱਕ ਕਰਿੰਦਾ ਲੱਗਿਆ ਹੋਇਆ ਜੀ, ਇੱਕ ਨਰੇਸ਼ ਕੁਮਾਰ ਨੇ, ਜਿੱਥੇ ਜਿਹੜੇ ਨਾ ਧੂਈ ਗੇਟ ਉਹਨਾਂ ਦੀ ਦੁਕਾਨ ਹੈ, ਉਹ ਮੰਗਵਾਉਂਦੇ ਨੇ ਇਹਨਾਂ ਤੋਂ।
ਤੇ ਚੋਰੀ ਦੀ ਵੀ ਹੋ ਸਕਦੀ ਹੈ?
ਚੋਰੀ ਦੀ ਵਾਹ ਜੀ, ਇਹ ਬਾਕੀ ਜਾਂਚ ਚੱਲ ਰਹੀ ਹੈ ਜੀ, ਜਿਵੇਂ ਦੱਸ ਰਿਹਾ ਇਹ ਵੀ ਉਹਨਾਂ ਕੋਲ ਪਹਿਲਾਂ ਵੀ ਲੈ ਕੇ ਆਉਂਦਾ ਰਿਹਾ ਮੈਂ।
ਕੀ ਇਹਦਾ ਕੋਈ ਟੈਕਸ, ਜਿਵੇਂ ਤੁਸੀਂ ਕਿਹਾ ਸੀ ਵੀ ਟੈਕਸ ਦੇ ਕੋਈ ਬਿੱਲ ਦਿੱਤੇ ਆ, ਕੋਈ ਟੈਕਸ ਵਗੈਰਾ ਹੈ ਲੱਗਿਆ ਹੋਇਆ ਤੇ ਕੋਈ
ਨਹੀਂ, ਟੈਕਸ ਬਿੱਲ ਕੋਈ ਬਿੱਲ ਨਹੀਂ ਇਹਨਾਂ ਕੋਲ ਜੀ। ਇਹ ਟਾਈਮ ਤਾਂ 2 ਘੰਟੇ ਦਾ ਵੀ ਤੂੰ ਬਿੱਲ ਵਗੈਰਾ ਪੇਸ਼ ਕਰਦੇ, ਤੇ ਬਿੱਲ ਤੇਰੇ ਕੋਲ ਹੈਗੇ ਨਹੀਂ ਜੇ ਤੇਰੇ ਕੋਲ। ਇਹ ਕਹਿੰਦਾ ਮੇਰੇ ਕੋਲ ਬਿੱਲ ਹੈਗੇ ਨੇ ਮੇਰੇ, ਆਨਲਾਈਨ ਮੈਂ ਮੰਗਾ ਲੈਣਾ ਮੈਂ, ਕੋਈ ਸਾਡੇ ਕੋਲ ਬਿੱਲ ਨਹੀਂ ਆਇਆ ਜੀ। ਇਹ ਚਾਂਦੀ ਦਾ ਜਿਹੜਾ 40 ਕਿਲੋ ਚਾਂਦੀ ਹੈ।
ਕੋਈ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਜੀ ਵੀ ਰੋਹਤਕ ਤੋਂ ਹੀ ਲਿਆਂਦੀ ਗਈ ਹੈ ਕਿ ਜਾਂ ਪਿੱਛੋਂ ਕਿਸੇ ਹੋਰ ਅਦਰ ਸਟੇਟ ਤੋਂ ਲਿਆਂਦੀ ਗਈ ਹੈ?
ਨਹੀਂ, ਇਹ ਦੱਸਣ ਮੁਤਾਬਕ ਨਾ ਜੀ, ਇਹ ਕਹਿੰਦਾ ਵੀ Delhi ਤੋਂ ਬੰਦਾ ਮੈਨੂੰ ਫੜਾ ਗਿਆ, ਰੋਹਤਕ ਤੋਂ ਫੜ ਗਿਆ, ਰੋਹਤਕ ਤੋਂ ਉੱਥੋਂ ਇਹ ਲੈ ਕੇ ਆਉਂਦਾ ਜੀ।
ਹੁਣ ਤੱਕ ਕਿੰਨੇ ਕੁ ਚੱਕਰ ਲਗਾ ਚੁੱਕਿਆ ਜੀ?
ਇਹ ਪੜਤਾਲ ਚੱਲ ਰਹੀ ਹੈ, ਕਿੰਨੇ ਚੱਕਰ ਵੀ ਲਾ ਕੇ ਚੱਕਰ ਲਾਏ ਨੇ ਚੱਕਰ, ਪਹਿਲਾਂ ਵੀ ਕਹਿੰਦਾ ਮੈਂ ਇੱਕ ਦੋ ਵਾਰ ਆਇਆ।
ਕੀ ਨਾਮ ਹੈ ਜੀ ਤੁਹਾਡਾ?
ਚੰਦਰਕਾਂਤ।
ਹੈਂ?
ਚੰਦਰਕਾਂਤ।
ਚੰਦਰਕਾਂਤ ਜੀ, ਤੇ ਜਿਹੜੀ ਅੱਜ ਤੁਹਾਡੇ ਕੋਲੋਂ ਕੀ ਮਸਲਾ ਤੁਸੀਂ ਥਾਣੇ 'ਚ ਲੈ ਕੇ ਆਏ ਨੇ ਤੁਹਾਨੂੰ?
ਚਾਂਦੀ ਵਾਲਾ ਮਸਲਾ ਸੀ।
ਉੱਚੀ ਬੋਲੋ।
ਚਾਂਦੀ ਵਾਲਾ ਮਸਲਾ ਸੀ।
ਕਿੰਨੀ ਚਾਂਦੀ ਲੈ ਕੇ ਆ ਰਹੇ ਸੀ?
ਚਾਂਦੀ ਹੈ ਕਿ 40 ਕਿਲੋ।
ਇਹਦੇ ਬਿੱਲ ਵਗੈਰਾ ਹੈਗੇ ਸੀ ਤੁਹਾਡੇ ਕੋਲੇ?
ਬਿੱਲ ਹੈਗੇ ਸੀ, ਮੌਕੇ ਤੇ ਮਿਲੇ ਨਹੀਂ, ਉੱਥੇ ਜਾ ਕੇ ਬਿਮਾਰ ਹੋ ਗਏ ਸੀ। ਕੁਝ ਬਿੱਲ ਮੇਰੇ ਕੋਲ ਹੈਗੇ।
ਕਿੱਥੋਂ ਲੈ ਕੇ ਆਏ?
ਇਹ ਆਏ ਆ ਰੋਹਤਕ।
ਕਿ ਬਿਨਾਂ ਸਟੈਂਪ ਤੋਂ ਤੁਸੀਂ ਇੰਨੀ ਚਾਂਦੀ ਟ੍ਰੇਨ ਲੈ ਕੇ ਆਏ ਹੋ, ਸਿਕਿਉਰਿਟੀ ਇਸ਼ੂ ਕੁਛ ਵੀ ਤੁਹਾਨੂੰ ਲੱਗਿਆ ਨਹੀਂ ਵੀ ਇੰਨਾ ਪੈਸੇ ਦੀ ਚਾਂਦੀ ਤੁਸੀਂ ਲੈ ਕੇ ਆਏ ਹੋ ਟ੍ਰੇਨ ਵਿੱਚ?
ਕਿਸ ਤਰ੍ਹਾਂ?
40-45 ਲੱਖ ਰੁਪਈਆ ਤੁਸੀਂ ਕਹਿੰਦੇ ਹੋ ਕਿ 27 ਲੱਖ ਰੁਪਈਆ ਕਹਿੰਦੇ ਹੋ ਕਿ ਲੈ ਕੇ ਗਏ ਹੋ, ਕੋਈ ਚੈੱਕ ਜਾਂ ਕਿਸੇ ਨੂੰ ਕੁਝ ਦਿੱਤਾ ਸੀਗਾ ਕਿ ਕੈਸ਼ ਲੈ ਗਏ ਸੀ ਵੈਸੇ?
ਤੇ 40-45 ਤਾਂ ਹੈ ਨਹੀਂ, ਇੰਨਾ ਕੈਸ਼ ਨਹੀਂ ਆ। ਘੱਟ ਸੀ।
ਕਿੰਨਾ ਸੀਗਾ?
ਕਿੰਨਾ ਸੀਗਾ ਕੈਸ਼?
ਇਹ ਅੰਦਾਜ਼ੇ ਕੋਈ 24 25 24, 24.5 ਦੇ ਕਰੀਬ ਹੈ।
ਉਹ ਵੀ ਤੁਸੀਂ ਨਾਲ ਹੀ ਲੈ ਕੇ ਗਏ ਸੀ ਜਾਂਦੇ ਹੋਏ?
ਹਾਂਜੀ।
ਕੈਸ਼ ਲੈ ਕੇ ਗਏ ਸੀ?
ਕੈਸ਼।
ਦੁਕਾਨ ਕਿੱਥੇ ਤੁਹਾਡੀ?
ਮੰਡੀ ਵਾਲੀ ਗਲੀ 'ਚ।
ਕਿੱਥੇ ਮੰਡੀ ਵਾਲੀ?
ਮੰਡੀ ਗਲੀ 'ਚ।
ਦੁਕਾਨ ਦਾ ਕੀ ਨਾਮ ਹੈ?
ਨਹੀਂ, ਚੁਬਾਰੇ 'ਚ ਕੰਮ ਕਰਦੇ, ਦੁਕਾਨ ਦਾ ਨਾਮ ਕੋਈ ਨਹੀਂ ਹੈ।
ਨਹੀਂ, ਤੁਸੀਂ ਕੰਮ ਕਰਦੇ ਹੋ ਨਾ?
ਹਾਂ।
ਦੁਕਾਨ ਤੇ ਨਹੀਂ ਤੁਹਾਡੀ ਆਪਦੀ?
ਦੁਕਾਨ ਮਤਲਬ ਰਿਫਾਈਨਰੀ ਦਾ, ਉਹਦਾ ਕਾਰੀਗਰੀ ਦਾ ਕੰਮ ਕਰਦਾ ਮੈਂ।
ਉੱਥੇ ਕਿੱਥੋਂ ਕਿੱਥੋਂ ਲੈ ਕੇ ਆਏ ਉੱਥੋਂ?
ਰੋਹਤਕ ਤੋਂ।
ਜਗ੍ਹਾ ਹੋ ਨਾ ਰੋਹਤਕ ਤਾਂ ਸਪੈਸ਼ਲ।
ਰੋਹਤਕ ਤੋਂ ਆਪਣਾ।
ਸਪਲਾਈ ਕੌਣ ਕਰਦਾ ਅੱਗੇ?
ਉਹ ਅੱਗੇ ਉੱਥੋਂ ਦੁਕਾਨਦਾਰ ਤੋਂ ਅੱਗੇ।
ਕਿਹੜਾ ਦੁਕਾਨਦਾਰ ਸੀ?
ਨਾਮ ਕੀ ਹੈ ਦੁਕਾਨ ਦਾ?
ਉਹ ਵੀ ਕਾਰੀਗਰ ਇਸਤਰੀ ਬੈਠੇ ਨੇ ਸਪਲਾਈ ਕਰਨ ਵਾਲੇ।
ਨਾ, ਨਾਮ ਤਾਂ ਉਹਨਾਂ ਦਾ ਕੀ ਨਾਮ ਆ ਰੋਹਤਕ ਦੇ ਵਿੱਚ?
ਰੋਹਤਕ ਦੇ ਵਿੱਚ
ਤੁਹਾਡੀ ਫੋਨ ਤੇ ਗੱਲ ਹੋਈ ਉਹਨਾਂ ਨਾਲ?
ਫੋਨ ਤੇ।
ਨਹੀਂ, ਇਹ ਦੱਸ, ਤੁਹਾਡੀ ਆਪਣੀ ਚਾਂਦੀ ਆ ਕਿਸੇ ਹੋਰ ਦੀ ਆ?
ਨਹੀਂ, ਇਹ ਮੇਰੀ ਆਪਣੀ ਆਪਣੀ।
ਕੀ ਤੁਹਾਨੂੰ ਕਿਹਨੇ ਕਿਹਾ ਸੀ ਕਿ ਉੱਥੋਂ ਲੈ ਜਾਓ? ਕਿਸੇ ਨਾਲ ਤਾਂ ਗੱਲ ਹੋਈ ਹੋਊਗੀ।
ਕਿੰਨੇ ਵਾਰੀ ਲੈ ਕੇ ਆਏ ਹੋ ਹੁਣ ਤੱਕ?
40 ਕਿਲੋ ਚਾਂਦੀ ਵੱਡੀ ਮਾਤਰਾ ਹੈਗੀ, ਤਾਂ ਅਸੀਂ ਇੰਨਾ ਕਿੱਥੇ ਵਰਤੋਂ ਕਰਦੇ ਇੰਨੀ ਚਾਂਦੀ ਦੀ?
ਸਪਲਾਈ ਕਰਨੀ।
ਸਪਲਾਈ ਕਰਦੇ ਹੋ, ਕੀ ਕਰਦੇ ਹੋ?
ਅੱਗੇ ਕਿਤੇ ਕਿਸੇ ਨੂੰ ਸਪਲਾਈ ਦੇ ਦਿੰਦੇ ਹਾਂ ਮਾੜੀ ਮੋਟੀ।
ਜਿਹੜਾ ਤੁਸੀਂ ਕੈਸ਼ ਲੈ ਗਏ ਹੋ, ਤੁਹਾਡਾ ਆਪਦਾ ਸੀ ਜਾਂ ਕਿਸੇ ਦਾ ਸੀ?
ਉਹ ਮੇਰਾ ਆਪਣਾ ਸੀ ਕੈਸ਼।
ਇੰਨਾ ਕੈਸ਼ ਤੁਸੀਂ ਘਰੇ ਰੱਖਦੇ ਹੋ?
ਕਿੱਥੋਂ ਆਏ?
ਘਰੇ ਨਹੀਂ, ਮਤਲਬ ਉਹ ਵੀ ਜਦੋਂ ਕੋਈ ਸਪਲਾਈ ਹੋ ਜਾਂਦੀ ਵਿੱਚੋਂ ਅੱਡ ਅੱਡ ਆਉਂਦਾ ਨਾ, ਕੋਈ ਇਕੱਠਾ ਇਕੱਠਾ ਤਾਂ ਕਿਤੋਂ ਆਉਂਦਾ ਨਹੀਂ।